ਕਿੰਨੇ ਦਾ ਇਹ?
ਪੰਦਰਾਂ ਦਾ।
ਆਹ ਤਾਂ ਚੱਕ ਯਾਰ ਕਮਲ, ਆਹ ਚੀਜ਼ ਚੱਕ ਆਈਟਮ।
ਹੂੰ।
ਤਾਰ ਕਿਹੜੀ ਲੱਗਦੀ ਇਹਦੇ 'ਚ?
ਵੀ ਉਹ ਗੱਡੀ ਵਾਲੀ।
ਇਹਦੇ 'ਤੇ ਮੀਟਰ ਹੈਗਾ?
ਹਾਂ, ਮੀਟਰ ਹੈਗਾ।
ਖੁੱਲਿਆ ਪਤਾ ਨਹੀਂ, ਐਂ ਦੇਖ ਲਾ।
ਲਿਆ ਵਾ, ਉਹ ਦੂਆ ਲੈ ਲੈਣਾ ਨਹੀਂ।
ਦੂਆ ਚੱਕ ਲਾ। ਪਰ ਆਪਣੇ ਆਹ ਲੀਡਲ 'ਚ ਆਉਂਦੇ ਜਿਹੜੇ, ਉਹ ਪੈਕ ਉਹਦੇ 'ਚ ਆਉਂਦੇ ਆ ਡੱਬੇ 'ਚ।
ਹੂੰ।
ਉਹਨਾਂ ਦਾ ਡੱਬਾ ਬਹੁਤ ਸੋਹਣਾ, ਡੱਬਾ ਖੋਲ ਵਿੱਚ ਦੁਬਾਰਾ ਰੱਖ ਦੇ। ਇਹ ਵੀ ਖੁੱਲਿਆ ਹੋਇਆ, ਇਹ ਵੀ ਪਾੜਿਆ ਵੀ ਜਿਵੇਂ ਕਿਸੇ ਨੇ ਮੋੜਿਆ ਵਾ ਹੁੰਦਾ।
ਹੂੰ।
ਨਹੀਂ, ਐਂ ਕਰੂੰਗੇ, ਦੂਈ ਮਾਰਕੀਟ 'ਚ ਚੱਲੂਗੇ ਕਮਲ ਕਿਸੇ ਦਿਨ।
ਹਾਂ, ਉਹ ਤਾਂ ਹੂੰ।
ਉਹ ਜਿਹੜੀ ਸਪੈਸ਼ਲ ਆਹੀ ਚੀਜ਼ ਆ ਅਸੈਸਰੀ ਦੀ, ਉਹ ਨਹੀਂ ਸਾਰੀ ਉਹ ਇੱਦਾਂ ਦੀ ਉਹ। ਉਹਦੇ ਵਿੱਚ ਆਪਾਂ ਨੂੰ ਐ ਵੀ ਚੀਜ਼ ਵਧੀਆ ਮਿਲ ਜੂਗੀ। ਹੁਣ ਇਹ ਪਹਿਲਾਂ ਮੁੜੇ ਹੋਏ ਲੱਗਦੇ ਜਿਹੜੇ ਖੁੱਲੇ ਹੋਏ ਨਾ, ਇਹ ਮੋੜੇ ਹੋਏ ਮਤਲਬ।
ਹਾਂ, ਪਾਰਕਿੰਗ ਦੇਖ ਲੈ ਇਹਦਾ।
ਆਹ ਪਾਰਕਿੰਗ ਮੀਟਰ ਆ ਜੀ ਇਹ ਇੰਡੀਆ, ਹੁਣ ਆਪਣੇ ਇੰਡੀਆ ਤਾਂ ਲੱਗਦਾ ਨਹੀਂ, ਵਰਤ ਨਹੀਂ ਹੁੰਦਾ ਇਹ।
ਇਹਦਾ ਵੀ ਦੋ
ਉਰੇ ਆਪਣੇ ਬਾਏ ਸਾਡੇ ਉਰੇ ਵਰਤਦੇ ਹੀ ਇਹ ਬਾਹਰ।
ਦੋ ਰੁਪਏ ਦੀ।
ਜਦੋਂ ਆਪਾਂ ਗੱਡੀ ਲਾਉਂਦੇ ਨਾ, ਗੱਡੀ ਪਾਰਕਿੰਗ ਜਿੱਥੇ ਟਾਈਮ ਹੁੰਦਾ ਵੀ ਇੰਨੇ ਤੋਂ ਇੰਨੇ ਟਾਈਮ ਤੱਕ ਹੀ ਖੜ੍ਹਾ ਸਕਦੇ, ਦੋ ਘੰਟੇ ਖੜ੍ਹਾ ਸਕਦੇ ਜਾਂ ਤਿੰਨ ਘੰਟੇ, ਫਿਰ ਟਾਈਮ ਲਾਉਣਾ ਪੈਂਦਾ ਬੰਦੇ ਨੂੰ। ਬੰਦਾ ਜਿੰਨੇ ਵਜੇ ਆਉਂਦਾ, ਜੇ ਦਸ ਵਜੇ ਆਏ ਤਾਂ ਆਪਾਂ ਦਸ ਵਜੇ ਦਾ ਟਾਈਮ ਲਾਉਣਾ ਅਤੇ ਉਹਦੇ ਬਾਅਦ ਫਿਰ ਦੋ ਘੰਟੇ, ਜਿੰਨੇ ਦੋ ਘੰਟੇ ਦਾ ਟਾਈਮ ਮਾਰ ਤਾਂ ਉਵੇਂ ਦੋ ਘੰਟੇ ਦੇਖ ਲੈਂਦਾ ਬੰਦਾ ਵਜੇ ਪੁਲਿਸ ਵਾਲੇ ਚੈੱਕ ਕਰਨ ਵੀ ਦਸ ਵਜੇ ਲਾਇਆ ਇਹਨੇ ਅਤੇ ਆਪਣਾ ਟਾਈਮ ਬਾਰਾਂ ਵਜੇ ਤੱਕ ਆ। ਜੇ ਬਾਰਾਂ ਤੋਂ ਉੱਪਰ ਹੋਏ ਤਾਂ ਚਲਾਨ ਤਾਂ ਆਪਾਂ ਨੂੰ ਉੱਥੇ ਚਲਾਨ ਕਰ ਜਾਂਦਾ, ਸਲਿੱਪ ਰੱਖ ਜਾਂਦਾ ਕੱਟ ਕੇ। ਇਹ ਸਾਰੇ ਗੱਡੀਆਂ ਕਾਰਾਂ ਦਾ ਸਮਾਨ ਆ। ਚੱਲੀਏ ਹੁਣ ਅੱਗੇ।
ਚਲੋ ਚਲੋ।
ਆਹ ਜਵਾਕਾਂ ਦੇ ਖਿਡੌਣੇ ਆ ਗਏ, ਲੰਘ ਜਾਣ ਦੇ। ਆਹ ਲਓ ਜੀ, ਛੋਟੇ ਬੱਚਿਆਂ ਦੇ ਖਿਡੌਣੇ ਪਏ ਨੇ, ਪਰ ਉਹਦੇ ਜਵਾਕ ਕੱਢਣਾ ਔਖਾ ਹੋ ਜਾਂਦਾ ਆਹ ਲਾਈਨ 'ਚ ਤੇ।
ਹਾਂ, ਬਹੁਤ ਔਖਾ।
ਹੋਰ
ਹਰਲੀਨ ਤਾਂ ਖਾਸ ਕਰਕੇ।
ਹਾਂ, ਹਲੇ ਸਹਿਜ ਸਮਝਦਾਰ ਆ, ਹਰਲੀਨ ਤਾਂ ਨਹੀਂ ਨਿਕਲਦੀ ਹੈ, ਉਹਦਾ ਕੁਛ ਨਾ ਕੁਛ ਲੈ ਕੇ ਜਾਂਦੀ ਆ ਫਿਰ।
ਹੂੰ।
ਪਰ ਚਾਅ ਹੁੰਦਾ ਯਾਰ ਜਵਾਕਾਂ ਨੂੰ, ਆਪਾਂ ਵੀ ਛੋਟੇ ਹੁੰਦੇ ਬਥੇਰਾ ਭੂ ਤੋੜਿਆ ਬਾਈ, ਲਿਆ ਲਿਆ ਕੇ ਨਾ। ਜਾਂ ਹੁਣ ਜੇਬ 'ਚ ਤੇ ਖਰਚਣੇ ਪੈਂਦੇ ਆ, ਫਿਰ ਪਤਾ ਲੱਗਦਾ। ਫਿਰ ਹੁਣ ਲੱਗਦਾ ਵੀ ਜਵਾਕ ਹਿੰਡ ਕਾਹਤੇ ਕਰਦਾ, ਜਾਂ ਹੁਣ ਜੇਬ 'ਚ ਤੇ ਜਾਂਦੇ ਆ ਨਾ ਆਪਦੀ 'ਚ ਤੇ, ਪਹਿਲਾਂ ਬਾਪੂ ਦੀ 'ਚ ਤੇ ਆਉਂਦੇ ਤੇ।
ਅੱਗੇ ਬਾਪੂ ਦੀ ਜੇਬ 'ਚ ਤੇ ਜਾਂਦੇ ਸੀ।
ਹਾਂ, ਜਦ ਜਦ ਸਾਨੂੰ ਲੱਗਦਾ ਵੀ ਦਵਾਉਂਦੇ ਕਾਹਤੇ ਨਹੀਂ ਹੈ। ਆਹ ਤਾਂ ਆਹ ਕੁੜੀਆਂ ਜਵਾਕ ਜਿਹੜੇ ਛੋਟੇ ਇਹੀ ਜਿਹੀਆਂ ਚੀਜ਼ਾਂ ਪਸੰਦ ਕਰਦੀਆਂ।
ਉੱਧਰ ਪੌਦਿਆਂ ਦਾ ਸਮਾਨ ਆ ਗਿਆ।
ਹੈਂ?
ਪੌਦਿਆਂ ਦਾ।
ਹਾਂ, ਆ ਜਿਹੜਾ ਭਾਈ ਦਰਖਤਾਂ ਦਰੁਖਤਾਂ ਨੂੰ ਪਿਆਰ ਕਰਨ ਵਾਲਾ, ਫੁੱਲ ਬੂਟਿਆਂ ਨੂੰ, ਉਹਨਾਂ ਵਾਸਤੇ ਆ ਗਿਆ ਗਾਹਾਂ ਸਮਾਨ।
ਹਾਂ,
ਲੈ, ਇਹਦਾ ਕਮਲ ਬੜਾ ਸੋਹਣਾ ਖਿਲਾ ਕੇ ਦਿਖਾਇਆ ਤੇ ਦਿਖਾ ਤਾਂ ਕਿਵੇਂ ਖਿਲਾਉਂਦਾ ਤਾ।
ਇਹਨੂੰ ਐਂ ਚੱਕ ਕੇ ਨਿਆਣਾ
ਅੱਛਾ, ਇਹ ਐਂ ਕਰਨ ਵਾਸਤੇ ਹੈ, ਠੀਕ ਆ। ਇਹ ਨੀਨੇ ਦਾ ਯੂਨੀਕੋਰਨ ਆ ਗਿਆ
ਉਹ ਕਿੱਦਾਂ ਦਾ
ਨਾ। ਉਹ ਟੈਡੀਆਂ ਦੇ ਰੇਟ ਸੈੱਟ ਆ ਕਮਲ ਹੋਰ ਮਾਰਕੀਟਾਂ ਨਾਲ ਤੇ।
ਕਿੰਨੇ ਆ?
ਆ ਹੁਣ ਛੇ ਰੁਪਏ ਦਾ ਕੁੱਤਾ ਜਿਹਾ ਦੇਖ ਲੈ ਕਿੱਡਾ ਆਹ।
ਬਾਰਾਂ ਰੁਪਏ। ਹਾਂ, ਆਹ ਤੇਰਾਂ ਦਾ।
ਆ ਸ਼ੇਰ ਜਿਹਾ ਅੱਠ ਰੁਪਏ ਦਾ, ਸਤਾਰਾਂ ਰੁਪਏ ਤੇ ਕੱਟ ਕੇ ਲਾਇਆ ਵਾ। ਚੱਕ ਦਾ ਸ਼ੇਰ ਜਿਹਾ ਦਿਖਾ ਤਾ ਕਿੱਡਾ ਕਾ।
ਆਹ
ਹਾਂ,
ਹੂੰ
ਨਾਸ ਤਾਂ ਪਿਆ ਜਿਹਾ ਨਾਸ ਮਾਰਿਆ ਹੋਇਆ, ਨਹਾਉਣੇ ਵਾਲਾ ਹੋਇਆ ਵਾ, ਇਹਦੇ ਵਾਲ ਵੀ ਹੋਰ ਲੁੱਟਦੇ ਹੋਏ ਪਏ ਆ।
ਹੂੰ
ਆਹ ਡੋਗੀ ਦੇਖ ਲੈ ਕਿਆ ਸੋਹਣਾ ਬੈਠਾ।
ਲੈ ਆਹ ਦੇਖ ਤੂੰ।
ਇਹ ਵੀ ਪੰਦਰਾਂ ਰੁਪਏ ਤੇ ਕੱਟ ਕੇ ਨੌ ਦਾ ਲੱਗਿਆ ਹੋਇਆ।
ਹੂੰ ਹੂੰ
ਉਹਦਾ ਖਾਸ ਆ ਯਾਰ, ਇਹਦੇ 'ਚ ਤਾਂ ਜਾਨ ਜੀ ਨਿਕਲੀ ਹੋਈ ਇਹਦੀ ਤਾਂ, ਇਹਦੇ 'ਚ ਤਾਂ ਜਾਨ ਜੀ ਨਹੀਂ ਹੈ।
ਤੋੜਿਆ ਵਾ ਨਿਆਣਿਆਂ ਨੂੰ ਖੇਲ ਖੇਲ ਕੇ।
ਹਾਂ, ਆ ਦੇ ਸਾਰੇ ਉਹ ਇੱਧਰ ਹੀ ਪਿਆ ਆ ਦੇ ਵਿੱਚੇ ਬੈਗ ਆ,
ਹੂੰ
ਆ ਵਿੱਚੇ ਬੈਗ ਆ ਇਹਦੇ।
ਉਹਦੇ ਕਿੱਡੇ ਕਿੱਡੇ ਪਏ
ਇਹਦਾ ਰੇਟ ਸਹੀ ਆ, ਦਸ ਰੁਪਏ ਦਾ ਵੀ। ਮਿੱਕੀ
ਮਿੱਕੀ ਮਾਊਸ।
ਚਪਾਤੇ ਆ ਗਏ ਜੀ ਇੱਧਰ।
ਆ ਨਿਆਣੇ ਦਾ ਤਬਾਲੀ ਆ ਗਏ।
ਹਾਂ, ਇਹਦਾ ਘਰ ਪਾਉਣ ਵਾਸਤੇ ਆ, ਬਾਹਰ ਤਾਂ ਨਹੀਂ ਵਰਤ ਹੋਣੀ।
ਹੂੰ ਇਹ ਚਪਾਤੇ ਆ ਗਏ।
ਆ ਮੋਮਬੱਤੀਆਂ ਦੀਵੇ ਆ ਗਏ।
ਖੁਸ਼ਬੂ ਵਾਲੇ, ਖੁਸ਼ਬੂ ਵਾਲੀ
ਹੈਪੀ ਦੀਵਾਲੀ। ਚੱਕ ਮਿਕਸੀ, ਕਹਿੰਦੇ ਖਰਾਬ ਹੋ ਗਈ ਮਿਕਸੀ, ਚੱਕੋ।
ਮਿਕਸੀ। ਆ ਨਿਆਣਾ ਦੇਖ ਲੈ, ਕੌਫੀ ਵਾਲੀ ਮਸ਼ੀਨ ਆ ਗਈ, ਸਾਰਾ ਕੁਛ ਆ ਖੇਲਣ ਨੂੰ।
ਹਾਂ, ਕੌਫੀ ਵਾਲੀ ਮਸ਼ੀਨ।
ਆ ਗੱਡੀ ਸਾਫ਼ ਹੁੰਦੀ।
ਪਰ ਰੇਟ ਇਹਨਾਂ ਦੇ ਸਹੀ ਆ ਯਾਰ, ਜਾਖ ਨਹੀਂ ਖਿਲਾਉਣੇ ਇਹ ਅੱਗ ਪੱਕੀ ਵੀ ਆ ਹੋਰ ਮਾਰਕੀਟਾਂ 'ਚ ਦਸ ਦਸ ਰੁਪਏ ਨੂੰ ਆ ਲਾਏ ਹੋਏ ਇਹਨਾਂ ਨੇ।
ਦਸ ਰੁਪਏ ਦਾ। ਉਹ ਸਹਿਜ ਨਹੀਂ।
ਕਰਤਾ ਦਾ ਕੰਮ ਸਹਿਜ ਨੇ।
ਕਾਫੀ ਵਾਲੀ ਮਸ਼ੀਨ, ਇਹ ਮਾਰਕੀਟ ਵਾਲੀ ਆ ਕਾਸਾ ਦੇਖਣਾ ਕਾਸੇ ਨੂੰ।
ਅੱਛਾ, ਮਾਰਕੀਟ ਵਾਲੀ ਆ ਹੈਂ, ਰੇਟ ਲਾਉਣੇ ਵਾਲੀ, ਠੀਕ ਆ।
ਆਏ ਇਹਨੂੰ ਦੱਬਣੇ ਬਟਨ ਹੁਣ ਉਹਦੇ ਰੇਟ ਵੀ ਪਾਪਾ ਨਾ ਲੈਣਾ।
ਬਾਅਦ ਚ ਕਾਰਟੂਨ
ਕਿਹੜੇ ਖਿਡੌਣੇ ਲੈਣੇ ਹਲੇ? ਤੇਰੀ ਹੁਣੇ ਗੱਲ ਕਰਦੇ ਤੇ ਅਸੀਂ।
ਹਾਂ ਹਾਂ।
ਹੈਂ?
ਆ ਕੁੜੀਆਂ ਦਾ ਕਾਕਾ ਲੱਗਿਆ ਵਾ, ਕੁੜੀਆਂ ਦਾ ਸ਼ੇਰ
ਆ ਉੱਪਰ ਲੱਗਿਆ ਸ਼ਾਇਦ।
ਉਹ ਪਲਾੜਾ ਹੈ, ਮੋਟਰਸਾਈਕਲ ਆ। ਆਹ ਚਲਾਉਣਾ ਰਿਮੋਟ ਨਾਲ ਮੋਟਰਸਾਈਕਲ 'ਤੇ ਜਾਂਦਾ।
ਹੂੰ। ਲੈ ਵੀ ਸ਼ਾਨ ਨੂੰ ਦਿਖਾ ਮੋਟਰਸਾਈਕਲ ਮਾੜਾ ਜਿਹਾ।
ਆ ਆ ਰਿਮੋਟ ਆ, ਇਹ ਆ ਖੜੇ ਆ ਪੂਰੇ, ਆਹ ਬਟਨ ਆ ਲਾਲ ਜਿਹਾ, ਇਹਨੂੰ ਔਨ ਕਰਨਾ, ਆਫ।
ਹੂੰ।
ਪਹਿਲਾਂ ਸੈੱਲ ਪਾਉਣੇ ਪੈਂਦੇ, ਫੇਰ ਚੱਲਦੇ ਇਹ।
ਹੂੰ।
ਜਦ ਡਾਊਨ ਹੋ ਜਾਂਦੇ, ਫੇਰ ਸੈੱਲ ਪਾਉਣੇ ਪੈਂਦੇ।
ਹੂੰ, ਠੀਕ ਆ ਲਾ ਵੀ।
ਜਿਹੜਾ ਕੁੱਤਾ ਆ, ਕੁੱਤੇ ਵਾਲੇ ਆ, ਇਹ 'ਚ ਵੀ ਬਟਨ ਦੱਬਣਾ, ਕੁੱਤਾ ਸਾਰਾ ਹੁਣ ਖਾਣ ਪੀਣ ਕਿਆ ਕਰਦਾ।
ਕੋਈ ਤੁਰਦਾ ਹੋਊਗਾ ਯਾਰ, ਇਹ ਆ ਕੁੱਤਾ।
ਹਾਂ, ਤੁਰਦਾ ਹੁੰਦਾ ਵੀਰ।
ਦੇਖ ਤਾਂ ਚੱਕ ਦੇ ਤੇ ਰਿਮੋਟ ਪਰ ਬਣਿਆ ਹੋਇਆ ਸਾਰਾ ਇਹ ਸਿਸਟਮ ਇਹਦਾ।
ਗੋਰ ਦਾ ਹੈ ਰਿਮੋਟ।
ਹਾਂ,
ਰੋਬੋਟ ਬਣਾਇਆ ਹੋਇਆ ਨੇ।
ਬੋਲਦਾ ਵੀ ਆ, ਖੜਾ ਉਹ ਵੀ ਦੂਈ ਤਰ੍ਹਾਂ ਵੀ ਬਣਦਾ ਹੋਊਗਾ।
ਉੱਪਰ ਨੂੰ ਵੀ ਖੜਾ ਹੁੰਦਾ।
ਹਾਂ,
ਵਿੰਗਾ ਟੇਢਾ ਤੇ ਤਾਂ ਹੀ ਆ ਗੱਭੇ ਸਪਰਿੰਗ ਜਿਹਾ ਇਹ ਵਿੰਗਾ ਟੇਢਾ ਵੀ ਐ ਗੋਲ ਵੀ ਹੁੰਦਾ, ਉਹ ਉੱਪਰ ਨੂੰ ਵੀ ਖੜਾ ਹੁੰਦਾ ਉਹ।
ਆ ਦੇਖ, ਆ ਲਾਈਟ ਵੀ ਬਲਦੀ ਆ। ਤੁਰਦਾ ਏ ਇੱਧਰ ਨੂੰ, ਆ ਦੇਖ ਘੁੰਮਦਾ ਵੀ ਆ।
ਕਿੰਨੇ ਦਾ ਲੱਗਿਆ ਹੋਇਆ ਇਹ?
ਦੇ
ਇਹ ਲੱਗਿਆ ਸੈਂਤੀ ਯੂਰੋ ਦਾ ਪਿਆ ਇਹਦਾ ਪੇਜ ਹੇਠਾਂ। ਹਾਂਜੀ।
ਇੱਕ ਦਾ ਟਾਇਰਾਂ ਦਾ ਰਿਮੋਟ।
ਸ਼ਾਮ ਨੂੰ ਕਿਆ ਜ਼ਰੂਰਤ ਲੈ ਕੇ ਜਾਣਾ ਫਿਰ?
ਖਿਡੌਣੇ ਲੈ ਲੈਂਦੇ ਆ।
ਲੈ ਕੇ ਜਾਣਾ।
ਲਾਉਣ ਨੂੰ।
ਹਾਂ,
ਆਹ ਸਮਾਨ ਇੱਧਰ ਕਿੰਨਾ ਲੱਗਿਆ ਹੋਇਆ, ਹੋਰ ਖਿਡੌਣੇ ਲੱਗੇ ਹੋਏ ਆ।
ਬਹੁਤ ਸਮਾਨ ਆ।
ਹੂੰ ਆ ਇਹਦੇ ਨਾਲ ਤਾਂ ਬਾਸਕਟ ਬੋਲ ਵਗੈਰਾ ਵਧੀਆ ਚੀਜ਼ ਆ, ਲਾ ਦੇਵੇ ਅੰਦਰ ਘਰੇ ਲੱਗ ਜਾਣੀ ਇਹਦਾ ਆਹ ਪੋਲ ਜਿਹਾ ਵੀ ਇਹਦਾ ਨਿਆਣਾ ਆਇਆ ਵੀ।
ਹੂੰ। ਗਿਣਤੀ ਵੀ ਕਰਦਾ ਨਾਲ ਦੀ ਨਾਲ।
ਹਾਂ, ਕੰਮ ਲੱਗਿਆ ਰਹਿੰਦਾ।
ਅਰੇ।
ਰੁਕੀ ਵੀਰੇ।
ਪਾਪਾ।